ਕਿਉਂ ਨਾ ਧੰਨਵਾਦ ਕਰੀਏ ਇਹੋ ਜਿਹੇ ਨੌਜਵਾਨਾਂ ਦਾ ਜੋ ਸੜਕ ਤੇ ਪਏ ਲਵਾਰਸਾਂ ਨੂੰ ਚੁੱਕ ਕੇ ਗਲ ਨਾਲ ਲਾਉਂਦੇ ਆ। ਔਰ ਵੇਖ ਸਕਦੇ ਹੋ ਤਸਵੀਰਾਂ ਕਿ ਆਹ ਜੋ ਸੜਕ ਤੇ ਪਿਆ ਲਵਾਰਸ ਹੈ, ਅਸੀਂ ਕੱਲ੍ਹ ਇੱਕ ਖਬਰ ਚਲਾਈ ਸੀ ਕਿ ਆਹ ਜੋ ਨੌਜਵਾਨ ਹੈ, ਪਤਾ ਨਹੀਂ ਕਿੱਥੋਂ ਦਾ ਤੇ ਕੌਣ ਹੈ, ਕਿਵੇਂ ਸੜਕ ਦੇ ਉੱਤੇ ਪਿਆ। ਔਰ ਸਿੱਖ ਸਰਦਾਰਾਂ ਨੇ ਸੁਣੀ ਸਾਡੀ ਆਵਾਜ਼ ਤੇ ਪਹੁੰਚ ਗਏ ਉੱਥੇ, ਚੱਕਿਆ, ਚੱਕ ਕੇ ਗਲ ਨਾਲ ਲਾਇਆ। ਦੀਨਾਨਗਰ ਦੀ ਇਹ ਸੰਸਥਾ ਜਿਹੜੀ ਆ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਸੰਸਥਾ ਦਾ ਧੰਨਵਾਦ ਕਿਉਂ ਨਾ ਕਰੀਏ ਇਹਨਾਂ ਸਰਦਾਰਾਂ ਦਾ, ਜਿਹਨਾਂ ਸਰਦਾਰਾਂ ਨੇ ਚੁੱਕ ਕੇ ਗਲ ਨਾਲ ਲਾਇਆ ਇੱਕ ਭਟਕੇ ਹੋਏ ਇਨਸਾਨ ਨੂੰ, ਭਟਕੇ ਹੋਏ ਨੌਜਵਾਨ ਨੂੰ। ਪਤਾ ਨਹੀਂ ਲੱਗਾ ਕਿ ਇਹ ਕਿੱਥੋਂ ਦਾ, ਕਿੱਥੋਂ ਦਾ ਨਹੀਂ, ਜਿਵੇਂ ਕਿ ਯੂਪੀ ਬਿਹਾਰ ਦਾ ਦੱਸ ਰਿਹਾ ਸੀ ਔਰ ਆਪਣਾ ਨਾਂ ਸੰਨੀ ਦੱਸ ਰਿਹਾ ਸੀ। ਔਰ ਖਬਰਾਂ ਸੁਣਦਿਆਂ ਹੀ ਟੀਮ ਸਰਦਾਰਾਂ ਦੀ ਪਹੁੰਚ ਗਈ ਇਸ ਸ਼ਖਸ ਦੇ ਕੋਲ ਔਰ ਇਸ ਨੂੰ ਉਠਾਇਆ, ਮੰਦੀ ਹਾਲਤ ਦੇ ਵਿੱਚ ਇਸ ਨੂੰ ਨੁਹਾਇਆ, ਨੁਹਾ ਧੁਹਾ ਕੇ ਰੋਟੀ ਖਵਾਈ, ਢਾਬੇ ਦੇ ਵਿੱਚ ਇਸ ਨੂੰ ਬਿਠਾਇਆ। ਫਿਰ ਸਾਰੀ ਗੱਲਬਾਤ ਸਾਡੀ ਟੀਮ ਨੂੰ ਦੱਸੀ ਕਿ ਅਸੀਂ ਜੋ ਤੁਸੀਂ ਖਬਰ ਚਲਾਈ ਸੀ, ਅਸੀਂ ਉਹ ਬੰਦਾ ਜਿਹੜਾ ਕਵਰ ਕਰ ਲਿਆ ਔਰ ਆਪਣੇ ਸੰਸਥਾ ਦੇ ਵਿੱਚ, ਸਰਬੱਤ ਦਾ ਭਲਾ ਸੰਸਥਾ ਸਾਡੀ ਦੀਨਾਨਗਰ ਦੇ ਵਿੱਚ ਏ, ਔਰ ਉੱਥੇ ਲੈ ਕੇ ਜਾ ਰਹੇ ਹਾਂ। ਸਾਡੇ ਕੋਲ ਮਿਲ ਗਿਆ ਸਾਨੂੰ ਬੰਦਾ ਔਰ ਸਾਡੀ ਟੀਮ ਦਾ ਵੀ ਉਹਨਾਂ ਨੇ ਬਹੁਤ ਧੰਨਵਾਦ ਕੀਤਾ। ਇਹਨਾਂ ਸਰਦਾਰਾਂ ਦਾ ਧੰਨਵਾਦ ਸਾਰੇ ਲੋਕਾਂ ਨੂੰ ਕਰਨਾ ਚਾਹੀਦਾ ਹੈ ਕਿ ਜਿਨ੍ਹਾਂ ਨੇ ਸੰਸਥਾ ਬਣਾਈਆਂ ਨੇ, ਜਿਹੜੇ ਬਹੁਤ ਸਾਰੇ ਭਟਕੇ ਹੋਏ ਲੋਕਾਂ ਨੂੰ, ਲਵਾਰਸਾਂ ਨੂੰ ਆਪਣੇ ਗਲ ਨਾਲ ਲਾਉਂਦੇ ਨੇ। ਔਰ ਵੇਖ ਸਕਦੇ ਹੋ ਕਿਵੇਂ ਜਿਹੇ ਹਾਲਾਤ ਨੇ ਨੌਜਵਾਨ ਦੇ। ਔਰ ਆਹ ਤਸਵੀਰਾਂ, ਆਹ ਹੁਣ ਢਾਬੇ ਦੀਆਂ ਤਸਵੀਰਾਂ ਆ ਗਈਆਂ। ਇਹ ਢਾਬੇ ਤੇ ਰਾਤ ਦੇ ਸਮੇਂ ਤੱਕ ਇਹ ਟੀਮ ਨਾਲ ਰਹੀ ਹੈ। ਉਹੀ ਬੰਦਾ, ਉਹੀ ਬੰਦੇ ਦੀ ਹਾਲਾਤ ਤੁਹਾਨੂੰ ਦਿਖਾ ਦਈਏ ਕਿ ਇੱਥੇ ਜਦੋਂ ਢਾਬੇ ਤੇ ਲਿਆਏ ਆ, ਆਹ ਬੰਦਾ, ਆਹ ਸਾਹਮਣੇ ਵੇਖ ਸਕਦੇ ਹੋ, ਮੋਨਾ ਜਿਹਾ ਮੁੰਡਾ, ਆਹ ਨੌਜਵਾਨ ਜਿਹੜਾ, ਜਿਸ ਤੇ ਸੱਟਾਂ ਵੀ ਲੱਗੀਆਂ ਹੋਣਗੀਆਂ, ਹੋ ਸਕਦਾ ਕੋਈ ਹੋਰ ਬਿਮਾਰੀ ਆ, ਪਰ ਫਿਰ ਵੀ ਅਗਲਿਆਂ ਨੇ ਫੜ ਕੇ ਸਰਦਾਰਾਂ ਨੇ ਗਲ ਨਾਲ ਲਾਇਆ। ਔਰ ਇਸ ਟੀਮ ਦਾ ਅਸੀਂ ਆਪਣੇ ਚੈਨਲ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਪੂਰਾ ਧੰਨਵਾਦ ਆਪਣੇ ਵੱਲੋਂ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹਨਾਂ ਦਾ ਉਤਸ਼ਾਹ ਵਧੇ ਔਰ ਭਟਕੇ ਹੋਏ ਲੋਕਾਂ ਵਾਸਤੇ ਇਹਨਾਂ ਦੇ ਨਾਲ ਕੰਟੈਕਟ ਜਿਹੜਾ ਉਹ ਕਰੋ ਔਰ ਉਹਨਾਂ ਨੂੰ, ਭਟਕੇ ਹੋਇਆਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾਉਣ ਦਾ ਜੋ ਆਸਰਾ ਦਿੰਦੇ ਨੇ ਨੌਜਵਾਨ ਨੇ ਚੜ੍ਹਦੀ ਕਲਾ ਵਾਲੇ ਦੀਨਾਨਗਰ ਦੇ ਬਚਿੱਤਰ ਸਿੰਘ ਬਿੱਕਾ ਦੀ ਟੀਮ ਹੈ ਔਰ ਸਰਬੱਤ ਦਾ ਭਲਾ ਸੁਸਾਇਟੀ ਦੀ ਟੀਮ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇਹ ਸਾਰੀ ਗੱਲਬਾਤ ਸੁਣੋ ਕਿਵੇਂ ਉਹਨਾਂ ਧੰਨਵਾਦ ਕੀਤਾ ਸਾਡੇ ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 17 ਤਰੀਕ, ਤੀਜਾ ਮਹੀਨਾ 2024 ਹੈ ਜੀ, ਤੇ ਕੁਝ ਟਾਈਮ ਪਹਿਲਾਂ ਇੱਕ ਖਬਰ ਪਈ ਸੀ ਕਿ ਪਠਾਨਕੋਟ ਨੈਸ਼ਨਲ ਹਾਈਵੇ ਤੇ ਟੋਲ ਪਲਾਜ਼ੇ ਦੇ ਕੋਲ ਇੱਕ ਬੰਦਾ ਪਿਆ ਹੋਇਆ ਤੇ ਜਾ ਕੇ ਸਾਡੀ ਟੀਮ ਸਰਬੱਤ ਦਾ ਭਲਾ ਇੱਥੇ ਆਈ ਹੈ ਤੇ ਹੁਣ ਦੇਖਦੇ ਹਾਂ ਜਾ ਕੇ ਜੀ।
ਹੈਲੋ।
ਰਾਮ ਰਾਮ।
ਇੱਧਰ ਮਾਰ ਦਿਓ। ਦੇਖੋ ਜੀ ਇਸ ਵੀਰ ਦੇ ਹਾਲਾਤ, ਨੌਜਵਾਨ ਮੁੰਡਾ ਹੈ, ਟਾਇਲਟ ਵਿੱਚੇ ਕੀਤੀ ਹੋਈ ਆ ਤੇ ਲਾਗੇ ਚੱਪਲ, ਪਾਣੀ ਵਾਲੀ ਬੋਤਲ। ਆਹੋ,
ਥੱਲੇ ਕਰਕੇ ਇਹਨੂੰ ਬੜਾ ਕੱਟੀ।
ਇਹ ਸੂਏ ਦੇ ਕੋਲ ਪਿਆ ਹੋਇਆ ਵੀਰ, ਇੱਥੋਂ ਹੀ ਹੋ ਸਕਦਾ ਪਾਣੀ ਪੂਣੀ ਪੀ ਲੈਂਦਾ ਹੋਏ। ਵੀਰ, ਹੈਲੋ ਬਾਈ, ਹੈਲੋ। ਇਹ ਆ ਜੀ ਸੰਨੀ ਵੀਰ, ਜਿਹੜਾ ਕੁਝ ਟਾਈਮ ਪਹਿਲਾਂ ਹਰਜਿੰਦਰ ਭਾਈ ਨੇ ਵੀਡੀਓ ਪਾਈ ਸੀ। ਇਸ ਵੀਰ ਨੂੰ ਨੁਹਾ ਧੁਆ ਕੇ ਸਾਡੀ ਟੀਮ ਦੇ ਮੈਂਬਰ ਸਾਰੇ ਬੈਠੇ ਨੇ।
ਪਾਣੀ ਪੀਣਾ, ਪਾਣੀ?
ਤੇ ਸਾਰੇ ਹੀ ਵੀਰ ਜਿਹੜੇ ਲਾਗੇ ਛਾਗੇ, ਵਿਵੇਕ ਵੀਰ ਸੀ, ਸਾਡੇ ਭਾਈ ਸਾਹਿਬ ਸੀ। ਕਮਰ ਤੇ ਉਹਦੇ ਨਾਲ ਇੱਧਰ ਠੰਡ ਵੜ ਗਈ ਦੀ ਲੱਕ 'ਚ। ਕੋਈ ਗੱਲ ਨਹੀਂ, ਕੋਈ ਨਹੀਂ, ਉਹ ਸਰੀਰ ਦੇ ਵਿੱਚ ਠੰਡ ਵੜ ਗਈ ਨਾ।
ਗਰਮ ਦਵਾਈ ਥੋੜੀ
ਸੱਟ ਲੱਗੀ ਇੱਥੇ।
ਤੇ ਧੰਨਵਾਦ ਕਰਦੇ ਆ ਹਰਜਿੰਦਰ ਭਾਈ ਦਾ, ਜਿਨ੍ਹਾਂ ਨੇ ਖਬਰ ਚਲਾਈ ਤੇ ਸਾਡੇ ਸੇਵਾ ਘਰ ਤੱਕ ਪਹੁੰਚੀ ਹੈ ਜੀ। ਨਹੀਂ ਬੈਠਾ ਜਾ ਰਹਾ। ਓਏ, ਏਦਾਂ ਕਰੋ, ਇਹਨੂੰ ਚਾਹ ਪਹਿਲਾਂ ਰੋਟੀ।
ਚਾਹ ਪੀ ਲੈ ਪਹਿਲੇ। ਚਾਹ ਲੈ ਲੈ, ਬੈਠ।
ਰੋਟੀ ਖਵਾ ਦੋ ਨਾ ਪਹਿਲੇ, ਰੋਟੀ ਲੱਗ ਗਈ।
ਹਾਂ।
ਰੋਟੀ ਉੱਥੇ।
ਨਹੀਂ, ਨਹੀਂ, ਖਵਾ ਦੋ ਬਾਬਾ ਜੀ, ਖਵਾ ਦੋ। ਛਕਾ ਦੋ, ਛਕਾ ਦੋ।
ਨਹੀਂ, ਨਹੀਂ, ਸਬਜ਼ੀ ਲੱਗ।